देखो पिछले लगातार 9 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਸਰਕਾਰ ਲਗਾਤਾਰ ਬਜਟ ਪੇਸ਼ ਕਰ ਰਹੀ ਆ ਔਰ ਲਗਾਤਾਰ ਜੁਮਲੇ ਤੇ ਜੁਮਲਾ ਸੁਣਾ ਰਹੀ ਆ ਪਰ ਲਗਾਤਾਰ ਫਰਜੀ ਅੰਕੜੇ ਪੇਸ਼ ਕੀਤੇ ਜਾ ਰਹੇ ਨੇ ਕਿ ਆ ਜਿਹੜਾ 3 ਮਹੀਨਿਆਂ ਦਾ ਇੰਟਰਮ ਬਜਟ ਸੀਗਾ ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਰਾਸ਼ ਕੀਤਾ ਅੱਜ ਫੇਰ 9 ਸਾਲਾਂ ਬਾਅਦ ਉਹ 3 ਮਹੀਨੇ ਵਾਲੀ ਬਜਟ ਆਇਆ 3 ਮਹੀਨੇ ਦਾ ਟੈਰਮ ਬਜਟ ਆਇਆ ਉਹਨੇ ਵੀ ਮੈਂ ਸਮਝਦਾ ਇੱਕ ਵਾਰ ਫੇਰ ਪੰਜਾਬ ਨੂੰ ਨਰਾਸ਼ ਕੀਤਾ ਸੱਤਾ ਵਿੱਚ ਬੀਜੇਪੀ ਇਸ ਗੱਲ ਕਰਕੇ ਆਈ ਸੀ ਕਿ 2 ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਇਹ ਵਾਦਾ ਬਿਲਕੁਲ ਬੀਜੇਪੀ ਦਾ ਫੇਲ ਹੋਇਆ ਕਿਸਾਨ ਦੀ ਆਮਦਨ ਦੁੱਗਣੀ ਕਰ ਦੇਵਾਂਗੇ ਇਹ ਵਾਦਾ ਬੀਜੇਪੀ ਦਾ ਬਿਲਕੁਲ ਫੇਲ ਹੋਇਆ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ ਇਹ ਵਾਦਾ ਬੀਜੇਪੀ ਦੇ ਰਾਜ ਚ ਫੇਲ ਹੋਇਆ ਜਿੰਨੇ ਵਾਦੇ ਕਰਕੇ ਬੀਜੇਪੀ ਸੱਤਾ ਬਾਝ ਚ ਆਈ ਸੀ ਉਹ ਸਾਰੇ ਵਾਅਦਿਆਂ ਨੂੰ ਲਾਗੂ ਕਰਨ ਦੇ ਵਿੱਚ ਬੀਜੇਪੀ ਫੇਲ ਹੋਈ ਹੈਗੀ ਸੋ ਜਿਹੜਾ ਇੰਟਰਮ ਬਜਟ ਆ ਇਹ ਨੇ ਮੈਂ ਸਮਝਦਾ ਦੇਸ਼ ਨੂੰ ਨਰਾਸ਼ ਕੀਤਾ ਔਰ ਪੰਜਾਬ ਨੂੰ ਨਰਾਸ਼ ਕੀਤਾ ਸਾਨੂੰ ਆਸ ਸੀਗੀ ਕਿ ਜਿਹੜਾ ਪੰ ਦੇਸ਼ ਦਾ ਕਿਸਾਨ ਪੰਜਾਬ ਦਾ ਕਿਸਾਨ ਇਸ ਗੱਲ ਦੀ ਮੰਗ ਕਰ ਰਿਹਾ ਕਿ ਕੁਝ ਜਿਹੜੀਆਂ ਫਸਲਾਂ ਤੇ ਐਮਐਸਪੀ ਹੈ ਨਹੀਂ ਜਿਨ੍ਹਾਂ ਤੇ ਐਮਐਸਪੀ ਦੇ ਅੰਦਰ ਨਹੀਂ ਆਉਂਦੀਆਂ ਉਹਨਾਂ ਤੇ ਐਮਐਸਪੀ ਲਾਗੂ ਹੋਊਗੀ ਪਰ ਲੇਕਿਨ ਸਾਨੂੰ ਵੀ ਸੀ ਕਿ ਤਿੰਨਾਂ ਮਹੀਨਾ ਸ਼ਾਇਦ ਉਹ ਲਾਗੂ ਕਰ ਦਣ ਉਹ ਵੀ ਅੱਜ ਫੇਲ ਹੋਇਆਗੇ ਅਮੀਰ ਸੀਗੀ ਕਿਨਾਂ ਤਿੰਨਾਂ ਮਹੀਨਾਵਾਂ ਦੇ ਦੌਰਾਨ ਜੋ ਪੈਸੇ ਪੰਜਾਬ ਦੇ ਖਾਸ ਕਰਕੇ ਰੂਰ ਡਿਵੈਲਪਮੈਂਟ ਫੰਡ ਦੇ ਔਰ ਜਿਹੜੇ ਪੈਸੇ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਪੈਸੇ ਕੈਪੀਟਲ ਅਸਿਸਟੈਂਟ ਦੇ ਕੇਂਦਰ ਸਰਕਾਰ ਵੱਲ ਪੈਂਡਿੰਗ ਪਏ ਨੇਗੇ ਸਾਨੂੰ ਆਸ ਸੀ ਕਿ ਅਜੋ ਪੈਸੇ ਮਿਲਣਗੇ ਸ਼ਾਇਦ ਜਾਂਦੇ ਜਾਂਦੇ ਪੈਸੇ ਦੇ ਦੇਣ ਪਰ ਅੱਜ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ ਪੰਜਾਬੀਆਂ ਦਾ ਹੱਕ ਆ ਪੰਜਾਬ ਦਾ ਹੱਕ ਆ ਉਹ ਲਗਭਗ ਸਾਡਾ 18000 ਕਰੋੜ ਰੁਪਇਆ ਕੇਂਦਰ ਵੱਲ ਬਕਾਇਆ ਪਿਆਗਾ ਉਸੇ ਲੈ ਕੇ ਰਾਂਗੇ ਚਾ ਅਸੀਂ ਕੋਰਟ ਚ ਜਾਈਏ ਚਾ ਅਸੀਂ ਹੋਰ ਚਾ ਸਾਨੂੰ ਕੋਈ ਸੰਘਰਸ਼ ਕਰਨਾ ਪਏ ਅਸੀਂ ਬਿਲਕੁਲ ਉਹ ਪੈਸੇ ਜਿਹੜੇ ਸਾਡੇ ਬਣਦੇ ਨੇ ਉਸੇ ਲਾਵਾਂਗੇ ਦੇਸ਼ ਦੇ ਅੰਦਰ ਜਿੱਦ ਭਾਜੀਪੀ ਦਾਬਾ ਕਰ ਦਿਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਾਂਗੇ ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵੱਧ ਗਈ ਆ ਜਦੋਂ ਬੈਨੀਫਿਸ਼ੀਅਰੀ ਦੇ ਅਗੇ ਉਹਨਾਂ ਦੀ ਗਿਣਤੀ ਵੱਧ ਗਈ ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਔਰ ਦੂਜੇ ਪਾਸੇ ਗਰੀਬੀ ਵਧੀਆ ਇੱਥੋਂ ਪਤਾ ਲੱਗਦਾਗਾ ਕਿ ਭਾਜਪਾ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਦੇਖੋ ਪਿਛਲੇ ਲਗਾਤਾਰ 9 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਸਰਕਾਰ ਲਗਾਤਾਰ ਬਜਟ ਪੇਸ਼ ਕਰ ਰਹੀ ਆ ਔਰ ਲਗਾਤਾਰ ਜੁਮਲੇ ਤੇ ਜੁਮਲਾ ਸੁਣਾ ਰਹੀ ਆ ਪਰ ਲਗਾਤਾਰ ਫਰਜੀ ਅੰਕੜੇ ਪੇਸ਼ ਕੀਤੇ ਜਾ ਰਹੇ ਨੇ ਕਿ ਆ ਜਿਹੜਾ 3 ਮਹੀਨੇ ਦਾ ਇੰਟਰਮ ਬਜਟ ਸੀਗਾ ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਰਾਸ਼ ਕੀਤਾ ਅੱਜ ਫੇਰ 9 ਸਾਲਾਂ ਬਾਅਦ ਉਹ 3 ਮਹੀਨੇ ਵਾਲੀ ਬਜਟ ਆਇਆ 3 ਮਹੀਨੇ ਦਾ ਇੰਟਰਮ ਬਜਟ ਆਇਆ ਉਹਨੇ ਵੀ ਮੈਂ ਸਮਝਦਾ ਇੱਕ ਵਾਰ ਫੇਰ ਪੰਜਾਬ ਨੂੰ ਨਰਾਸ਼ ਕੀਤਾ ਸੱਤਾ ਵਿੱਚ ਬੀਜੇਪੀ ਇਸ ਗੱਲ ਕਰਕੇ ਆਈ ਸੀ ਕਿ 2 ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਇਹ ਵਾਦਾ ਬਿਲਕੁਲ ਬੀਜੇਪੀ ਦਾ ਫੇਲ ਹੋਇਆ ਕਿਸਾਨ ਦੀ ਆਮਦਨ ਦੁੱਗਣੀ ਕਰ ਦੇਵਾਂਗੇ ਇਹ ਵਾਦਾ ਬੀਜੇਪੀ ਦਾ ਬਿਲਕੁਲ ਫੇਲ ਹੋਇਆ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ ਇਹ ਵਾਦਾ ਬੀਜੇਪੀ ਦੇ ਰਾਜ ਚ ਫੇਲ ਹੋਇਆ ਜਿੰਨੇ ਵਾਦੇ ਕਰਕੇ ਬੀਜੇਪੀ ਸੱਤਾ ਬਾਚਾਈ ਸੀ ਉਹ ਸਾਰੇ ਵਾਦਿਆਂ ਨੂੰ ਲਾਗੂ ਕਰਨ ਦੇ ਵਿੱਚ ਬੀਜੇਪੀ ਫੇਲ ਹੋਈ ਹੈਗੀ ਸੋ ਜਿਹੜਾ ਅੰਟਰਮ ਬਜਟ ਆ ਇਹ ਦਿਨ ਮੈਂ ਸਭ ਨੇ ਦੇਸ਼ ਨੂੰ ਨਰਾਸ਼ ਕੀਤਾ ਔਰ ਪੰਜਾਬ ਨੂੰ ਨਰਾਸ਼ ਕੀਤਾ ਸਾਨੂੰ ਆਸ ਸੀਗੀ ਕਿ ਜਿਹੜਾ ਪੰਦੇਸ਼ ਦਾ ਕਿਸਾਨ ਪੰਜਾਬ ਦਾ ਕਿਸਾਨ ਇਸ ਗੱਲ ਦੀ ਮੰਗ ਕਰ ਰਿਹਾ ਕਿ ਕੁਝ ਜਿਹੜੀਆਂ ਫਸਲਾਂ ਤੇ ਐਮਐਸਪੀ ਹੈ ਨਹੀਂ ਜਿਨ੍ਹਾਂ ਤੇ ਐਮਐਸਪੀ ਦੇ ਅੰਦਰ ਨਹੀਂ ਆਉਂਦੀਆਂ ਉਹਨਾਂ ਤੇ ਐਮਐਸਪੀ ਲਾਗੂ ਹੋਊਗੀ ਪਰ ਲੇਕਿਨ ਸਾਨੂੰ ਉਮੀਦ ਸੀ ਕਿ ਤਿੰਨਾਂ ਮਹੀਨਾਤ ਸ਼ਾਇਦ ਉਹ ਲਾਗੂ ਕਰ ਦਨ ਉਹ ਵੀ ਅੱਜ ਫੇਲ ਹੋਇਆਗੇ ਉਮੀਦ ਸੀਗੀ ਕਿ ਇਹਨਾਂ ਤਿੰਨਾਂ ਮਹੀਨਾਤ ਦੌਰਾਨ ਜੋ ਪੈਸੇ ਪੰਜਾਬ ਦੇ ਖਾਸ ਕਰਕੇ ਰੂਰ ਡਵੈਲਪਮੈਂਟ ਫੰਡ ਦੇ ਔਰ ਜਿਹੜੇ ਪੈਸੇ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਪੈਸੇ ਕੈਪੀਟਲ ਅਸਿਸਟੈਂਟ ਦੇ ਕੇਂਦਰ ਸਰਕਾਰ ਵੱਲ ਪੈਂਡਿੰਗ ਪਏ ਨੇਗੇ ਸਾਨੂੰ ਆਸ ਸੀ ਕਿ ਅਜੋ ਪੈਸੇ ਮਿਲਣਗੇ ਸ਼ਾਇਦ ਜਾਂਦੇ ਜਾਂਦੇ ਪੈਸੇ ਦੇ ਦੇਣ ਪਰ ਅੱਜ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ ਪੰਜਾਬੀਆਂ ਦਾ ਹੱਕ ਆ ਪੰਜਾਬ ਦਾ ਹੱਕ ਆ ਉਹ ਲਗਭਗ 1.5 18000 ਕਰੋੜ ਰੁਪਇਆ ਕੇਂਦਰ ਵੱਲ ਬਕਾਇਆ ਪਿਆਗਾ ਉਹ ਅਸੀਂ ਲੈ ਕੇ ਰਾਂਗੇ ਕਿ ਅਸੀਂ ਕੋਰਟ ਚ ਜਾਈਏ ਚਾ ਅਸੀਂ ਹੋਰ ਚਾ ਸਾਨੂੰ ਕੋਈ ਸੰਘਰਸ਼ ਕਰਨਾ ਪਏ ਅਸੀਂ ਬਿਲਕੁਲ ਉਹ ਪੈਸੇ ਜਿਹੜੇ ਸਾਡੇ ਬਣਦੇ ਨੇ ਉਹ ਸੀ ਲਵਾਂਗੇ ਦੇਸ਼ ਦੇ ਅੰਦਰ ਜਿੱਦ ਭਾਜਪੀ ਦਾਬਾ ਕਰ ਦਿਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਿਆਂਗੇ ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵੱਧ ਗਈ ਆ ਜਿਹੜੇ ਬੈਨੀਫਿਸ਼ੀਰੀ ਦੇ ਅਗੇ ਉਹਨਾਂ ਦੀ ਗਿਣਤੀ ਵੱਧ ਗਈ ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਔਰ ਦੂਜੇ ਪਾਸੇ ਗਰੀਬੀ ਵਧੀਆ ਇਥੋਂ ਪਤਾ ਲੱਗਦਾਗਾ ਕਿ ਬੀਜੇਪੀ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ